ਇੱਥੋਂ ਐ ਕਰ।
ਜਾਣੇ ਵਾਲਾ ਮੈਂ ਚੜੂੰਗਾ।
ਇਹਨਾਂ ਨੂੰ ਚੜਾਉਣਾ ਮਿੱਤਰੋ ਅੱਜ, ਠੀਕ ਹੈ।
ਇੱਥੋਂ ਬਾਲ ਫੜ ਲੈ।
ਇਹ ਜੂਨ ਦੀਆਂ ਛੁੱਟੀਆਂ 'ਚ ਆਏ ਹੋਏ ਨੇ। ਬਾਲ ਫੜ ਲੈ ਇੱਥੋਂ।
ਇਹ ਇਹ ਲੱਤ ਮੋੜ, ਲੱਤ ਮੋੜ, ਮਾਰ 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 ਛਾਲ ਮਾਰ।
ਤੂੰ ਨਾ ਕਾਈ ਜ਼ੋਰ ਲਾਈ, ਤੂੰ ਨਾ ਜ਼ੋਰ ਲਾਈ, ਆਪ ਹੀ ਜ਼ੋਰ ਲਾ। ਚੱਲ ਏ, ਵੈਰੀ ਗੁੱਡ, ਵੈਰੀ ਗੁੱਡ। ਠੀਕ ਹੈ।
ਚੱਲ ਲੈ ਜਾ ਹੁਣ, ਲੈ ਜਾ, ਚੱਲ
ਹੈਂ, ਚਲਾ ਲੇਗਾ? ਛੱਡ ਦੇ ਕਾਈ, ਛੱਡ ਦੇ ਪੂਰੋਂ।
ਆ ਜਾ, ਆ ਜਾ, ਚੱਲ ਬਾਜ।
ਚੱਲ ਕਰੇ, ਚੱਲ ਬਾਜ।
ਚੱਲ ਓਏ, ਅੱਡੀ ਲਾ, ਅੱਡੀ ਲਾ, ਅੱਡੀ ਲਾ, ਐ ਮਾਰ, ਹਾਂ ਮਾਰ, ਚੱਲ
ਐ ਕੱਲਾ ਨਾ ਕਹਿ, ਲਗਾਮ ਫੜ ਕੇ ਚੱਲ ਬਾਜ, ਅੱਡੀ ਲਾ, ਪੈਰ ਮਾਰ, ਪੈਰ ਮਾਰ। ਹਾਂ ਚੱਲ ਬਾਜ ਕਹਦੇ।
ਲੈ ਜਾ, ਲੈ ਜਾ, ਲੈ ਜਾ।
ਚੱਲ ਪਿਆ ਨਾ, ਦੇਖ। ਲੈ ਜਾ, ਲੈ ਜਾ, ਲੈ ਜਾ, ਲੈ ਜਾ, ਲੈ ਜਾ। ਲਵੇ ਰਹਿ ਗਈ ਕਿਤੇ ਲੈ ਕੇ ਭੱਜ ਜੇ।
ਨਾ ਨਾ ਨਾ, ਕਿਤੇ ਨਹੀਂ ਜਾਂਦਾ, ਕਿਤੇ ਨਹੀਂ, ਸਿਆਣਾ ਵਾ।
ਚੱਲ ਚੱਲ, ਇੱਧਰ ਮੋੜ ਲੈ ਹੁਣ, ਇੱਧਰ ਸੱਜੇ ਪਾਸੇ ਮੋੜ ਦੇ, ਇੱਧਰ ਲੱਤ ਮੋੜਦਾ, ਮੋੜਦਾ।
ਔਰਲੀ
ਹਾਂ ਕਿਉਂ, ਦੇਖ, ਆ ਜਾ, ਆ ਜਾ, ਸਹੀ ਹੈ। ਚੱਲ ਬਾਜ ਕਹਦੇ, ਐ ਕਹਦੇ ਚੱਲ ਬਾਜ, ਥੋੜਾ ਪੈਰ ਮਾਰ।
ਚੱਲ ਚੱਲ ਬਾਈ ਕਰ।
ਚੱਲ ਚੱਲ, ਲੈ ਜਾ, ਲੈ ਜਾ, ਲੈ ਜਾ ਕੁਛ।
ਲੈ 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 ਜਾ, ਅੱਡੀ ਲਾ, ਚੱਲ।
ਇਹ ਦੇਖ ਕਿਉਂ ਐ ਸਵਾਰੀ ਕਰਾ ਲਾਂ। ਇੱਧਰ ਲੈ ਹੁਣ, ਇੱਧਰ ਲੈ, ਖੱਬਾ ਪਾਸਾ ਮੋੜ ਦੇ, ਖੱਬੇ ਪਾਸੇ। ਇੱਧਰ ਲੈ, ਇੱਧਰ ਆ, ਇੱਧਰ ਲੈ, ਇੱਧਰ ਮੈਂ ਸਾਡੇ ਕਣੀ ਲਿਆ।
ਆ ਖਿੱਚ ਲੈ ਇਧਰਲੀ,
ਇੱਕ ਪਾਸੇ ਖਿੱਚਦਾ, ਇੱਕ ਪਾਸੇ।
ਇੱਕ ਸਾਈਡ ਖਿੱਚ ਲੈ ਫੜ ਕੇ, ਇੱਕ ਸਾਈਡ ਖਿੱਚ ਲੈ, ਕੋਈ ਮਰਜ਼ੀ ਖਿੱਚ ਲੈ, ਆਪ ਹੀ ਮੁੜ ਜੂ, ਮੁੜ ਜੂ, ਮੁੜ ਜੂ।
ਹਾਂ ਇੱਧਰ, ਹਾਂ ਹਾਂ ਹਾਂ, ਲਿਆਓ, ਆਪ ਹੀ ਮੁੜ ਜੂ। ਦੇਖੋ ਮਿੱਤਰੋ, ਪਹਿਲੀ ਵਾਰੀ ਚੜਿਆ ਸੀ ਮੁੰਡਾ, ਪਹਿਲੀ ਵਾਰੀ ਚੜਿਆ ਨਾ।
ਹੂੰ
ਵੇਖ ਕਿਉਂ, ਦੇਖ ਐ ਆ, ਇੰਨਾ ਸਿਆਣਾ ਬਈ, ਇਹਨੂੰ ਪਤਾ ਵੀ ਮੇਰੇ ਉੱਤੇ ਜਵਾਕ ਬੈਠਾ।
ਹੂੰ ਸਿਆਣਾ ਬਹੁਤ ਆ ਬਾਜ ਆਪਣਾ। ਹੂੰ
ਉੱਤਰ ਜਾਏਗਾ ਹੁਣ, ਆਪੇ ਉਤਰ ਜਾਏਗਾ, ਉੱਤਰ ਜਾ। ਏ ਇਹ ਚੱਕ ਬਈ, ਹੁਣ ਹੋ ਗਈ ਸਫਲ। ਉਹ ਖੜਾ ਦੇਖੋ, ਐਂ ਖੜ ਗਿਆ ਨਾ, ਦੇਖ।
ਚੱਲ ਤੂੰ ਓਏ।